ਮੇਰੇ ਮਨ ਜਪ ਰਾਮ ਨਾਮ ਹਰ ਰੂੜਾ।
ਮੇਰੇ ਮਨਾ ਰਮੇ ਹੋਏ ਪਰਮੇਸ਼ਰ ਦਾ ਨਾਮ ਜਪਿਆ ਕਰ। ਹਰੀ ਜਿਹੜਾ ਰੂੜਾ ਸੁੰਦਰ ਹੈ, ਉਸ ਦਾ ਨਾਮ ਤੂੰ ਵੀ ਜਪਿਆ ਕਰ।
ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ।
ਮੇਰੇ ਮਨ ਵਿੱਚ ਵੀ, ਮੇਰੇ ਤਨ ਵਿੱਚ ਵੀ ਸਤਿਗੁਰੂ ਜੀ ਨੇ ਪ੍ਰੀਤ ਲਾ ਦਿੱਤੀ ਹੈ। ਕਈ ਕਹਿੰਦੇ ਜੀ ਮਨ ਦੀ ਸਿੱਖੀ ਚਾਹੀਦੀ ਹੈ, ਸੋ ਬਾਹਰੋਂ ਭਾਵੇਂ ਅੰਮ੍ਰਿਤ ਛਕ ਕੇ ਰਹਿਤ ਮਰਿਆਦਾ ਚ ਪਰਪੱਕ ਨਾ ਹੀ ਹੋਈਏ, ਬਾਹਰੋਂ ਰਹਿਤ ਮਰਿਆਦਾ ਰੱਖ ਲੈਣੀ ਤਾਂ ਕੋਈ ਸੌਖੀ ਹੈ, ਅੰਦਰੋਂ ਬੜੀ ਔਖੀ ਹੈ। ਸੋ ਪਰ ਜਿਹੜੇ ਬਾਹਰਲੇ ਚਿੰਨ੍ਹ ਹਨ ਖਾਲਸਾ ਜੀ, ਧਾਰਮਿਕ ਚਿੰਨ੍ਹ, ਇਹ ਅੰਦਰਲੀ ਮਰਿਆਦਾ ਦੇ ਜਨਾਇਕ ਹਨ, ਪ੍ਰਤੀਕ ਹਨ। ਜਿਨ੍ਹਾਂ ਦੇ ਅੰਦਰ ਸਰਧਾ ਨਹੀਂ, ਉਹ ਕਦੇ ਵੀ ਪੰਜਾਂ ਕਕਾਰਾਂ ਦੀ ਰਹਿਤ ਬਾਹਰੋਂ ਵੀ ਨਹੀਂ ਰੱਖ ਸਕਦੇ। ਹਜ਼ੂਰ ਦੇ ਸ੍ਰੀ ਮੁਖਵਾਕ ਹਨ, ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਂ। ਪਹਿਲਾਂ ਧਰਤੀ ਦੇ ਵਿੱਚ ਜੜ ਪੈਦਾ ਹੋਵੇ ਤਾਂ ਉੱਪਰ ਬਿਰਛ ਪੈਦਾ ਹੋ ਕੇ ਛਾਂ ਪੈਦਾ ਕਰਦਾ ਹੈ। ਤੇ ਜੇ ਅੰਦਰ ਥੱਲੇ ਧਰਤੀ ਦੇ ਵਿੱਚ ਜੜ ਨਹੀਂ ਤਾਂ ਉੱਪਰ ਬਿਰਛ ਨਹੀਂ ਕਦੇ ਵੀ ਹੋਇਆ। ਇਸ ਵਾਸਤੇ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਮਨ ਦੇ ਸਿੱਖ ਹਾਂ ਜੀ, ਬਾਹਰੋਂ ਭਾਵੇਂ ਨਾ ਵੀ ਹੋਈਏ, ਉਹ ਤੇਰੇ ਮਨ ਦਾ ਤਾਂ ਐਕਸਰੇ ਕਰਨ ਵਾਲਾ ਆਲਾ ਸਾਡੇ ਕੋਲ ਕੋਈ ਨਹੀਂ। ਤੈਨੂੰ ਬਾਹਰੋਂ ਅਸੀਂ ਵੇਖ ਕੇ ਤਾਂ ਥੋੜ੍ਹਾ ਜਿਹਾ ਪ੍ਰਤੀਤ ਕਰ ਸਕਦੇ ਹਾਂ ਕਿ ਤੂੰ ਗੁਰੂ ਕਾ ਸਿੱਖ ਹੈ ਕਿ ਨਹੀਂ। ਤੇ ਜੇ ਬਾਹਰੋਂ ਭਾਈ ਤੂੰ ਸਿੱਖੀ ਨਹੀਂ ਧਾਰਨ ਕੀਤੀ, ਤੇਰੇ ਹਿਰਦੇ ਅੰਦਰ ਵੀ ਕੋਈ ਸਰਧਾ ਦੀ ਜੜ ਨਹੀਂ, ਅੰਦਰੋਂ ਵੀ ਤੂੰ ਫੋਕਾ ਤੇ ਖਾਲੀ ਹੈ। ਇਸ ਵਾਸਤੇ ਜੇ ਅੰਦਰੋਂ ਤੇਰੇ ਸਰਧਾ ਤੇ ਬਾਹਰੋਂ ਇਹ ਚਿੰਨ੍ਹ ਧਾਰਨ ਕਰਨ ਲੱਗਿਆ ਤੈਨੂੰ ਕੀ ਔਖੇ ਨੇ। ਇਸ ਵਾਸਤੇ ਬਾਹਰਲੇ ਜਿਹੜੇ ਧਾਰਮਿਕ ਚਿੰਨ੍ਹ ਨੇ, ਇਹ ਅੰਦਰਲੀ ਸਰਧਾ ਤੇ ਭਾਵਨਾ ਦੇ ਜਨਾਇਕ ਨੇ, ਸੂਚਕ ਨੇ, ਜਣਾਉਂਦੇ ਨੇ ਕਿ ਇਹਦੇ ਅੰਦਰ ਵੀ ਗੁਰੂ ਕੀ ਸਿੱਖੀ ਹੈ, ਇਹਦੇ ਅੰਦਰ ਵੀ ਭਾਵਨਾ ਹੈ। ਇਸ ਵਾਸਤੇ ਬਾਹਰੋਂ ਵੀ ਗੁਰੂ ਕੀ ਸਿੱਖੀ ਧਾਰਨ ਕਰਨੀ, ਅੰਦਰੋਂ ਵੀ ਧਾਰਨ ਕਰਨੀ ਹੈ, ਗੁਰੂ ਕੀ ਮਰਿਆਦਾ ਹੈ। ਜੇ ਕੇਵਲ ਬਾਹਰੋਂ ਕੋਈ ਚਿੰਨ੍ਹ ਧਾਰਨ ਕਰੀ ਰੱਖੇ, ਅੰਦਰ ਸਰਧਾ ਤੇ ਭਾਵਨਾ ਨਹੀਂ, ਤਾਂ ਉਹਨਾਂ ਧਾਰਮਿਕ ਚਿੰਨ੍ਹਾਂ ਨੂੰ ਵੀ ਸਤਿਗੁਰੂ ਜੀ ਨੇ ਪਖੰਡ ਕਹਿ ਕੇ ਉਹਨਾਂ ਦਾ ਵੀ ਖੰਡਨ ਕੀਤਾ ਹੈ। ਇਸ ਵਾਸਤੇ ਬਾਹਰੋਂ ਵੀ ਸਰਧਾ ਤੇ ਅੰਦਰੋਂ ਵੀ ਸਰਧਾ ਹੋਵੇ, ਇੱਕੋ ਜਿਹਾ ਜੀਵਨ ਹੋਵੇ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ, ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਇਸ ਵਾਸਤੇ ਸਾਡੇ ਮਨ ਵਿੱਚ ਵੀ, ਸਾਡੇ ਤਨ ਵਿੱਚ ਵੀ ਪ੍ਰੀਤ ਲਾ ਦਿੱਤੀ ਹੈ, ਮਨੋਂ ਵੀ ਸਿੱਖੀ ਧਾਰਨ ਕੀਤੀ ਹੈ, ਸਰੀਰਕ ਤੌਰ ਤੇ ਵੀ ਰਹਿਤ ਮਰਿਆਦਾ ਚ ਦ੍ਰਿੜ ਤੇ ਪਰਪੱਕ ਹਾਂ।